ਸਵਾਗਤ ਆ ਜੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਣੇ ਕੋਲੇ 15 ਸੰਦ ਸੇਲ ਵਾਸਤੇ ਆ, ਸਾਰੇ ਜ਼ਿਮੀਂਦਾਰਾ ਟਰੈਕਟਰ ਆ ਜੀ। ਪਹਿਲਾਂ ਗੱਲ ਕਰਦੇ ਆ, ਫਾਰਮ ਟਰੈਕ 60 ਟਰੈਕਟਰ ਆ ਜੀ, ਇੱਕ ਮਾਡਲ ਆ, ਪੰਜਾਬ ਨੰਬਰ ਆ ਜੀ। ਰੇਟ 2,30,000 ਰੁਪਏ ਡਿਮਾਂਡ ਹੈ। ਡਬਲ ਕਲੱਚ ਆ, ਪੰਜਾਬ ਨੰਬਰ ਹੈ ਜੀ। ਏਰੀਆ ਪਿੰਡ ਭਗਤੂਆਣਾ। ਨੰਬਰ ਆ ਜੀ 94179 65284, 94179 65284। ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਬਾਰੇ ਤੁਸੀਂ ਸਾਰੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਜੀ। ਸਾਰਾ ਟਰੈਕਟਰ ਓਰੀਜਨਲ ਆ, ਸਾਫ਼ ਕੰਡੀਸ਼ਨ ਦੇ ਵਿੱਚ, ਇੰਜਨ ਗੇਅਰ ਦਾ ਬਿਲਕੁਲ ਓਕੇ ਆ। ਤੁਸੀਂ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਚਾ ਸਕਦੇ ਹੋ। ਕੰਪਨੀ ਦੀ ਬੈਟਰੀ ਹੈ ਜੀ, ਅਮਰੌਨ ਕੰਪਨੀ ਦੀ ਬੈਟਰੀ ਹੈ ਟਰੈਕਟਰ ਦੇ ਉੱਤੇ ਰੱਖੀ ਹੋਈ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਸਾਰੀ ਦੇਖ ਸਕਦੇ ਹੋ ਜੀ। ਵੀਡੀਓ ਨੂੰ ਸਕਿੱਪ ਨਾ ਕਰਿਓ ਭਰਾਵੋ, ਸਾਰੀ ਵੀਡੀਓ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ, ਤਾਂ ਜੋ ਤੁਹਾਨੂੰ ਸਾਰੇ ਸੰਦਾਂ ਬਾਰੇ ਪ੍ਰੋਪਰ ਜਾਣਕਾਰੀ ਮਿਲ ਸਕੇ। ਸਾਰੇ ਵੀਰਾਂ ਨੂੰ ਬੇਨਤੀ ਆ, ਆਪਣਾ ਚੈਨਲ ਫੋਲੋ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਆ ਕਰੋ ਜੀ, ਤਾਂ ਜੋ ਆਪਣੇ ਕਿਸਾਨ ਵੀਰਾਂ ਤੱਕ ਵੀਡੀਓ ਇਹ ਪਹੁੰਚ ਜਾਵੇ। ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ। ਪਿੰਡ ਭਗਤੂਆਣਾ ਵੀਰਾਂ ਦਾ, ਜੈਤੋ ਮੰਡੀ ਦੇ ਕੋਲੇ ਪਿੰਡ ਆ ਜੀ। ਨੰਬਰ ਵੀਰਾਂ ਦਾ ਤੁਸੀਂ ਫੋਨ ਲਾ ਕੇ ਪ੍ਰੋਪਰ ਜਾਣਕਾਰੀ ਤੇ ਰੇਟ ਬਾਰੇ ਪੁੱਛ ਸਕਦੇ ਹੋ। ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ ਜੀ, ਮੌਕੇ ਤੇ ਮਾਣ ਤਾਣ ਪੂਰਾ ਕੀਤਾ ਜਾਊਗਾ। ਟਰੈਕਟਰ ਤੁਸੀਂ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। ਬੰਪਰ, ਛਤਰੀ, ਸਾਰਾ ਸਮਾਨ ਟਰੈਕਟਰ ਦੇ ਨਾਲ ਜਿਹੜਾ ਲੱਗਿਆ ਹੋਇਆ ਨਾਲ ਹੀ ਮਿਲੂਗਾ ਜੀ। ਚੰਗੇ ਟਾਇਰ ਆ, ਪੱਕੇ ਟਾਇਰ ਆ ਜੀ ਚਾਰੇ, ਚੰਗੀ ਹਾਲਤ ਦੇ ਵਿੱਚ। ਅੱਗੇ ਆ ਜੀ ਸਵਰਾਜ 744 ਟਰੈਕਟਰ ਐਫਈ ਦੇ ਵਿੱਚ। ਇਹ ਟਰੈਕਟਰ 2000 ਮਾਡਲ ਹੈ ਜੀ, ਪਿੰਡ ਮੜਾਕ, ਜ਼ਿਲ੍ਹਾ ਫਰੀਦਕੋਟ ਦੇ ਵਿੱਚ। ਟਾਇਰ ਬਿਲਕੁਲ ਨਵੇਂ ਆ ਜੀ। ਇੰਜਨ ਗੇਅਰ ਦਾ ਟਰੈਕਟਰ ਤੁਸੀਂ ਵਾਹ ਕੇ ਦੇਖ ਸਕਦੇ ਹੋ, ਜਮਾ ਸਹੀ ਆ। ਰੇਟ ਆ ਜੀ 2,75,000 ਰੁਪਇਆ ਡਿਮਾਂਡ ਆ, ਮੌਕੇ ਤੇ ਮਾਣ ਤਾਣ ਪੂਰਾ ਕੀਤਾ ਜਾਊਗਾ। 98158 69055, 98158 69055 ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਮਾਲਕ ਤੋਂ ਸਾਰੀ ਜਾਣਕਾਰੀ ਲੈ ਸਕਦੇ ਹੋ ਜੀ। ਵੀਰਾਂ ਦਾ ਘਰੇ ਰੱਖਿਆ ਹੋਇਆ ਟਰੈਕਟਰ ਆ। ਟਰੈਕਟਰ ਤੁਸੀਂ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। ਅੱਗੇ ਜੀ ਪੰਪੀਰੀਅਲ ਨਸਲ ਦਾ ਡੌਗ ਵੀਰਾਂ ਦਾ ਵਿਕਾਊ ਆ। ਨੰਬਰ ਵੀਰਾਂ ਦਾ ਨੋਟ ਕਰ ਲਓ ਜੀ, 90564 26116, 90564 26116 ਤੇ ਫੋਨ ਕਰਕੇ ਤੁਸੀਂ ਇਹ ਡੌਗ ਖਰੀਦ ਸਕਦੇ ਹੋ। ਰੇਟ ਬਾਰੇ, ਪਿੰਡ ਬਾਰੇ ਵੀਰਾਂ ਨੂੰ ਫੋਨ ਤੇ ਪੁੱਛ ਲਿਓ ਜੀ, ਵੀਰਾਂ ਨੇ ਦੱਸਿਆ ਨਹੀਂ। ਅੱਗੇ ਗੱਲ ਕਰਦੇ ਹਾਂ ਜੀ, ਸਵਰਾਜ 855 ਟਰੈਕਟਰ ਆ, ਮੋਡੀਫਾਈ ਕੀਤਾ ਹੋਇਆ, ਡਬਲ ਪੰਪ ਤੇ ਪਾਵਰ ਕੀਤਾ ਹੋਇਆ ਜੀ, ਨਵੇਂ ਟਾਇਰਾਂ ਦੇ ਵਿੱਚ ਆ।
ਪਿੰਡ ਹੁਸਨਰ, ਗਿੱਦੜਬਾਹਾ ਦੇ ਕੋਲੇ, ਜ਼ਿਲ੍ਹਾ ਮੁਕਤਸਰ ਜੀ। ਰੇਟ ਵੀਰ ਮੌਕੇ ਤੇ ਕਰ ਲੈਣਗੇ, ਰੇਟ ਬਾਰੇ ਤੁਸੀਂ ਫੋਨ ਤੇ ਪੁੱਛ ਲਿਓ ਜੀ। 98774 85477, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਜੀ। ਅੱਗੇ ਜੀ ਵੀਰਾਂ ਦਾ ਏਸੀ ਟਰੈਕਟਰ ਆ, 550 ਏਸੀ, ਚੰਗੇ ਟਾਇਰਾਂ ਦੇ ਵਿੱਚ ਹੈ ਜੀ। ਵੀਰਾਂ ਤੋਂ ਇਹਦੀ ਕਾਪੀ ਗਵਾਚ ਗਈ ਹੈ ਜੀ। ਜੇ ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ, ਪਾਵਰ ਸਟੀਅਰਿੰਗ ਆ, ਵੀਰਾਂ ਦੇ ਆਪ ਹੀ ਨਵਾਂ ਕਢਾਇਆ ਹੋਇਆ ਸੀਗਾ। 12 ਮਾਡਲ ਟਰੈਕਟਰ ਆ ਜੀ, ਪਿੰਡ ਧੂੜਕੋਟ, ਜ਼ਿਲ੍ਹਾ ਮੁਕਤਸਰ ਦੇ ਵਿੱਚ। ਰੇਟ ਆ ਜੀ 2,25,000 ਰੁਪਏ, ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। 98147 42641, 98147 42641 ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਅੱਗੇ ਜੀ ਸਵਰਾਜ 855 ਟਰੈਕਟਰ ਆ, 19 ਮਾਡਲ, ਰੇਟ ਆ ਜੀ 5,75,000 ਰੁਪਈਆ, ਜ਼ਿਲ੍ਹਾ ਬਠਿੰਡਾ ਦੇ ਵਿੱਚ, ਟੌਪ ਮਾਡਲ ਹੈ ਜੀ। ਰੇਟ 575 ਡਿਮਾਂਡ ਆ, ਮੌਕੇ ਤੇ ਮਾਣ ਤਾਣ ਹੋ ਜਾਊਗਾ। 94631 45852, 94631 45852 ਤੇ ਫੋਨ ਕਰਕੇ ਤੁਸੀਂ ਸਾਰੀ ਜਾਣਕਾਰੀ ਟਰੈਕਟਰ ਬਾਰੇ ਲੈ ਸਕਦੇ ਹੋ ਜੀ। ਟਰੈਕਟਰ ਤੁਸੀਂ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। ਟੌਪ ਮਾਡਲ ਟਰੈਕਟਰ ਆ ਭਰਾਵੋ, ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਨਵਾਂ ਟਰੈਕਟਰ ਆ ਜੀ। ਅੱਗੇ ਜੀ ਮਹਿੰਦਰਾ 475 ਟਰੈਕਟਰ ਆ, 97 ਮਾਡਲ, ਏਰੀਆ ਮੁਕਤਸਰ ਸਾਹਿਬ, ਪਿੰਡ ਰੋੜਾਂ ਵਾਲੀ। ਰੇਟ ਆ ਜੀ 1,15,000 ਰੁਪਈਆ, ਮੌਕੇ ਤੇ ਮਾਣ ਤਾਣ ਹੋ ਜਾਊਗਾ। 94171 93996, 94171 93996, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਜੀ। 97 ਮਾਡਲ ਆ, ਰੇਟ 1,15,000 ਰੁਪਈਆ, ਮਹਿੰਦਰਾ 475, ਹਰਿਆਣਾ ਨੰਬਰ ਆ ਜੀ, ਪੰਜਾਬ ਦੇ ਵਿੱਚ ਨਾ ਹੋਇਆ। ਅੱਗੇ ਜੀ ਵੀਰਾਂ ਦਾ ਤੁੜੀ ਰੀਪਰ ਵਿਕਾਊ ਆ, 23 ਮਾਡਲ ਆ ਜੀ, ਰੇਟ ਆ 2,80,000 ਰੁਪਈਆ। 85560 52461, 85560 52461, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਰੀਪਰ ਬਾਰੇ ਜਾਣਕਾਰੀ ਲੈ ਸਕਦੇ ਹੋ ਜੀ। ਪਿੰਡ ਦੋਦਾ, ਜ਼ਿਲ੍ਹਾ ਮੁਕਤਸਰ ਦੇ ਵਿੱਚ ਇਹ ਰੀਪਰ ਵਿਕਾਊ ਆ। ਬਿਲਕੁਲ ਨਵੀਂ ਹਾਲਤ ਆ ਜੀ, ਨਵੀਂ ਕੰਡੀਸ਼ਨ ਦੇ ਵਿੱਚ ਇਹ ਰੀਪਰ ਆ, ਬਿਲਕੁਲ ਨਵਾਂ ਰੀਪਰ ਹੈ, ਇੱਕ ਸੀਜ਼ਨ ਚੱਲਿਆ ਹੋਇਆ ਵਾ।
ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ ਜੀ। ਅੱਗੇ ਜੀ HMT 4511 tractor ਵਿਕਾਊ ਆ, ਪਿੰਡ ਗਿਲਜੇ ਵਾਲਾ, ਜ਼ਿਲ੍ਹਾ ਮੁਕਤਸਰ, ਨਵੇਂ ਟਾਇਰਾਂ ਦੇ ਵਿੱਚ, ਰੇਟ 1,60,000 ਰੁਪਈਆ ਜੀ। 99156 06063, 99156 06063, ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਫੋਨ 'ਤੇ ਲੈ ਸਕਦੇ ਹੋ ਜੀ। ਰੇਟ ਕੋਈ ਵੀ ਰੇਟ ਪੱਕਾ ਰੇਟ ਨਹੀਂ ਹੁੰਦਾ। ਵੀਡੀਓ ਨੂੰ ਦੱਬ ਕੇ ਗਰੁੱਪਾਂ 'ਚ ਭਰਾਵੋ ਸ਼ੇਅਰ ਕਰ ਦਿਆ ਕਰੋ, ਤਾਂ ਜੋ ਸਾਰੇ ਕਿਸਾਨ ਵੀਰਾਂ ਤੱਕ ਆਪਣੀ ਵੀਡੀਓ ਪਹੁੰਚ ਜਾਵੇ। ਤੁਸੀਂ ਵੀ ਸਾਡੇ ਪੇਜ 'ਤੇ ਐਡ ਕਰਵਾ ਸਕਦੇ ਹੋ ਵੀਡੀਓ ਭੇਜ ਕੇ, ਫੋਟੋਆਂ ਭੇਜ ਕੇ, ਪ੍ਰੋਪਰ ਜਾਣਕਾਰੀ ਨਾਲ ਜ਼ਰੂਰ ਭੇਜਿਆ ਕਰੋ ਜੀ, ਤਾਂ ਜੋ ਵੀਡੀਓ ਦੇਖਣ ਵਾਲੇ ਭਰਾਵਾਂ ਨੂੰ ਕੋਈ ਦਿੱਕਤ ਨਾ ਆ ਸਕੇ। ਅੱਗੇ ਜੀ 13-7 ਦੀ ਟਰਾਲੀ ਆ ਵੀਰਾਂ ਕੋਲੇ, ਇੱਕ ਹੈਗੀ ਹੈ ਜੀ 12-7 ਦੀ, ਦੋ ਟਰਾਲੀਆਂ ਵੀਰਾਂ ਕੋਲੇ। 13-7 ਦਾ ਰੇਟ ਆ ਜੀ 2.5 ਲੱਖ ਰੁਪਈਆ। ਬਾਕੀ ਪ੍ਰੋਪਰ ਜਾਣਕਾਰੀ ਫੋਨ 'ਤੇ ਇੱਕ ਵਾਰੀ ਭਰਾਵੋ ਜ਼ਰੂਰ ਲੈ ਲਿਓ। 83980 43799, 83980 43799 'ਤੇ ਫੋਨ ਕਰਕੇ ਤੁਸੀਂ ਇਹਨਾਂ ਟਰਾਲੀਆਂ ਬਾਰੇ, ਰੇਟ ਬਾਰੇ ਪ੍ਰੋਪਰ ਜਾਣਕਾਰੀ ਭਰਾਵੋ ਫੋਨ 'ਤੇ ਲੈ ਸਕਦੇ ਹੋ। ਦੋ ਟਰਾਲੀਆਂ ਇੱਕੋ ਵੀਰ ਕੋਲੇ ਆ ਭਰਾਵੋ, ਇੱਕ 12-7 ਦੀ ਹੈ ਜੀ, ਇੱਕ 13-7 ਦੀ ਆ। ਵਧੀਆ ਜੈਕ ਲੱਗਿਆ ਹੋਇਆ, ਡਬਲ ਟਾਇਰਾਂ ਦੇ ਵਿੱਚ ਆ। ਅੱਗੇ ਗੱਲ ਕਰਦੇ ਹਾਂ ਜੀ, ਫੋਰਡ 3610 ਟਰੈਕਟਰ ਵਿਕਾਊ ਆ ਜੀ, 91 ਮਾਡਲ ਆ, ਅੱਧੇ ਕੁ ਟਾਇਰਾਂ ਦੇ ਵਿੱਚ ਆ ਜੀ। ਕੰਡੀਸ਼ਨ ਦੇਖ ਸਕਦੇ ਹੋ ਤੁਸੀਂ। ਆ ਰੇਟ 1,40,000 ਰੁਪਈਆ। 9115170593, 9115170593 'ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਫੋਨ 'ਤੇ ਲੈ ਸਕਦੇ ਹੋ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਭਰਾਵੋ। ਇਹ ਟਰੈਕਟਰ ਪਿੰਡ ਰਖਾਲਾ, ਜ਼ਿਲ੍ਹਾ ਮੁਕਤਸਰ ਦੇ ਵਿੱਚ ਆ। ਇਹ ਟਰੈਕਟਰ ਡਬਲ ਕਲੱਚ ਹੈ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਪੇਜ ਆਪਣਾ ਫੋਲੋ ਕਰ ਲਓ। ਧੰਨਵਾਦ ਜੀ।